ਯੂਪੀ ਬਿਹਾਰ ਤੋਂ ਟ੍ਰੇਨਾਂ ਦੇ ਵਿੱਚ, ਬੱਸਾਂ ਦੇ ਵਿੱਚ ਗਾਂਜਾ ਆਉਂਦਾ ਕਿਲੋਆਂ ਕਿਲੋਆਂ ਬੋਰੀਆਂ ਭਰ ਕੇ।
ਅੱਛਾ ਜੀ।
ਇਹ ਕੀ ਕਰਦੇ ਨੇ, ਉੱਥੋਂ ਛੋਟੀ ਛੋਟੀ ਪੁੜੀਆਂ ਬਣਾਉਂਦੇ ਨੇ ਤੇ ਥਾਂ ਥਾਂ ਪੂਰੇ ਲੁਧਿਆਣੇ 'ਚ ਸਪਲਾਈ ਕਰਦੇ ਨੇ।
ਠੀਕ ਹੈ ਜੀ।
ਨਿਰਾ ਕੈਂਸਰ।
ਠੀਕ ਹੈ ਜੀ।
ਠੀਕ ਆ, ਉੱਥੇ ਆਪਾਂ ਕਿਉਂ ਨਹੀਂ ਬੋਲਦੇ? ਇਹ ਤੁਸੀਂ ਦਿਖਾਈਆਂ ਨੇ। ਔਰ ਯੂਪੀ ਬਿਹਾਰ ਤੋਂ ਭਈਆ ਰਾਣੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਨੇ, ਚਾਹੇ ਉਹ ਟਿੱਬਾ ਰੋਡ, ਤਾਜਪੁਰ ਰੋਡ, 33 ਫੁੱਟਾ ਰੋਡ, ਜਲੰਧਰ ਬਾਈਪਾਸ, ਕੋਈ ਪੂਜਾ ਰਾਣੀ, ਕੋਈ ਰੇਹੜੀ ਰਾਣੀ। ਤੁਸੀਂ ਦਿਖਾਈਆਂ, ਤੁਸੀਂ ਪਰਦਾਫਾਸ਼ ਕੀਤਾ ਸੀ ਕਿ ਨਹੀਂ ਕੀਤਾ ਸੀ?
ਠੀਕ ਹੈ।
ਦੂਜੀ ਗੱਲ, ਜਿਹੜੀ ਇਨਲੀਗਲ ਤੌਰ ਤੇ ਬੱਸਾਂ ਚੱਲਦੀਆਂ ਨੇ, ਯੂਪੀ ਤੋਂ ਬੱਸਾਂ ਆਉਂਦੀਆਂ ਨੇ, ਭਰ ਭਰ ਇੱਥੋਂ ਭਈਏ ਲੈ ਕੇ ਜਾਂਦੀਆਂ ਨੇ ਤੇ ਉੱਥੋਂ ਅਸਲੇ ਆਉਂਦੇ, ਉੱਥੋਂ ਗਾਂਜਾ ਆਉਂਦਾ, ਉੱਥੋਂ ਫੀਮ ਆਉਂਦੀ, ਉੱਥੋਂ ਚਿੱਟਾ ਆਉਂਦਾ। ਉਹਨੂੰ ਕੌਣ ਚੈੱਕ ਕਰਦਾ? ਉਹਦਾ ਟੈਕਸ ਕੌਣ ਦਿੰਦਾ? ਤੁਸੀਂ ਪੰਜਾਬ ਦੀ ਬੱਸਾਂ ਬੰਦ ਕਰਾ ਦਿਓ, ਪੰਜਾਬ ਨੂੰ ਤਾਂ ਟੈਕਸ ਦੇਣਾ ਨਹੀਂ ਨਾ, ਤੇ ਉਹਨਾਂ ਨੂੰ ਚੈਕਿੰਗ ਕੌਣ ਕਰਦਾ? ਉੱਥੋਂ ਜਿੰਨਾ 18 18, 20 20 ਸਾਲ ਦੇ ਮੁੰਡੇ ਜੰਮਦੇ ਨਹੀਂ, ਆਪਣੇ ਪੋਕਟਾਂ ਦੇ ਵਿੱਚ ਸਿਕਸਰ ਪਾਈ ਫਿਰਦੇ ਆ। ਉਹ ਅਸੀਂ ਲਾਇਸੈਂਸ ਬਣਾਉਣ ਜਾਂਦੇ, ਘੜੀਸਿਆਂ ਕੱਢ ਦਿੰਦੇ ਸਾਡੀਆਂ। ਯੂਪੀ ਬਿਹਾਰ।